ਲਓ ਵੀ, ਜਾਦੂ ਦਾ ਮਸਾਲਾ ਰਗੜਨ ਲੱਗੇ ਆਂ। ਮਸਾਲੇ ਨਾਲ ਐਂ ਆ ਵੀ ਸਿਆਲਾਂ 'ਚ ਤਾਂ ਮਸਾਲਾ ਵੱਧ ਦਿੱਤਾ ਜਾਂਦਾ, ਥੋੜ੍ਹਾ ਗਰਮ ਹੁੰਦਾ ਇਹ। ਗਰਮੀਆਂ 'ਚ ਐਂ ਆ ਵੀ ਚੱਲ 15 ਕੁ ਦਿਨਾਂ ਮਗਰੋਂ ਦੇ ਦੇਵੇ। ਦੇਖ ਲਓ ਤੁਸੀਂ, ਨਿਹੰਗ ਸਿੰਘਾਂ ਤੇ ਮਹਾਰਾਜ ਦੀ ਕਿਰਪਾ ਦੇਖ ਲਓ। ਆਹ ਜਿਹੜਾ ਸੋਟਾ, ਇਹਦਾ ਨਿਹੰਗਾਂ ਦੀ ਭਾਸ਼ਾ 'ਚ ਪਤਾ ਨਹੀਂ ਸਲੋਤਰ ਕਹਿੰਦੇ ਨੇ ਜਾਂ ਕੀ ਕਹਿੰਦੇ ਨੇ, ਐਡੇ ਐਡੇ ਵੀ ਹੁੰਦੇ ਨੇ। ਦੇਖ ਲਾ, ਇਹ 'ਚ ਵੀ ਥੋੜ੍ਹਾ ਵਜਨ ਨਹੀਂ ਹੈ, ਮੇਰੇ ਹਿਸਾਬ ਨਾਲ 15 ਕਿਲੋ ਤੋਂ ਵੱਧ ਭਾਰ ਹੈ ਇਹ 'ਚ ਵੀ। ਉਹ ਦੇਖ ਲਓ ਕਿੱਡੇ ਕਿੱਡੇ ਚਲਾਉਂਦੇ ਨੇ, ਨਾਲੇ ਦੋ ਐਂ ਫੜ ਕੇ ਚਲਾਉਂਦੇ ਨੇ, ਐਂ ਕਰਕੇ। ਜਿਹਦੇ ਗੁੱਟ 'ਚ ਜਾਨ ਹੋਊ, ਡੌਲਿਆਂ 'ਚ ਜਾਨ ਹੋਊ, ਉਹੀ ਬੰਦਾ ਚਲਾ ਸਕਦਾ। ਬਾਕੀ ਚਲੋ ਪ੍ਰੈਕਟਿਸ ਵੀ ਇੱਕ ਚੀਜ਼ ਆ, ਪਰ ਜਾਨ ਵੀ ਜ਼ਰੂਰੀ ਆ। ਪਰ ਇੰਨਾ ਭਾਰੀ ਇਹਦੇ ਨਾਲ ਜਦੋਂ ਦਾਬ ਪੈਂਦੀ ਆ, ਐਨ ਆਟਾ ਬਣ ਜਾਂਦਾ। ਲਓ ਵੀ, ਇਹ ਹੋ ਗਿਆ ਪੂਰਾ ਮਸਾਲਾ। ਇਹ ਦੋ ਪੇੜੀਆਂ ਬਣ ਜਾਣੇ ਨੇ। ਐਂ ਕਰ ਬੂਟੇ। ਹਾਂ। ਆ ਜਾ, ਲੈ ਫੜ ਕੇ ਰੱਖ ਥਾਲ ਓਏ। ਆ ਜਾ, ਲੈ। ਇਹਨੂੰ ਪਤਾ ਲੱਗ ਗਿਆ। ਲੈ ਫੜ, ਮਸਾਲਾ ਖਵਾਊ। ਆ ਜਾ ਅੰਦਰ ਆ ਜਾ, ਕੁਛ ਨਹੀਂ ਕਹਿੰਦਾ। ਇਹਨੂੰ ਪਤਾ ਲੱਗ ਗਿਆ। ਲੈ ਅੱਗੇ ਕਰ ਲਾ ਥਾਲ, ਅੱਗੇ ਕਰ ਲਾ। ਤੈਨੂੰ ਕੁਛ ਨਹੀਂ ਕਹਿੰਦਾ ਇਹ, ਜੇ ਕਰੂਗਾ ਤਾਂ ਕੁਛ ਮੈਨੂੰ ਕਰੂਗਾ। ਚੱਲ ਅੱਗੇ ਕਰ, ਅੱਗੇ ਕਰ।
ਅੱਗੇ ਕਰ ਯਾਰ, ਡੋਲੂਗਾ ਬਾਹਰ। ਜਲਦੀ ਕਰ ਲੈ, ਅੱਗੇ ਕਰ ਲੈ, ਅੱਗੇ ਕਰ ਲੈ।